ਸਤਿ ਸ਼੍ਰੀ ਅਕਾਲ ਜੀ। ਆਪਾਂ ਗੱਲ ਕਰਦੇ ਹਾਂ ਜਿਹੜਾ ਕਿ ਸਿੱਖਾਂ ਤੇ ਟ੍ਰਾਇਲ ਚੱਲ ਰਿਹਾ ਤੇ ਕੋਈ ਨਾ ਕੋਈ ਖਬਰ ਸਾਹਮਣੇ ਕੁਝ ਸਮੇਂ ਬਾਅਦ ਹੀ ਆ ਜਾਂਦੀ ਆ। ਤੇ ਹੁਣ ਖਬਰ ਸਾਹਮਣੇ ਆਈ ਹੈ ਦਿੱਲੀ ਦੇ ਝਿਲਮਿਲ ਮੈਟਰੋ ਸਟੇਸ਼ਨ ਤੋਂ। ਉੱਥੇ ਇੱਕ ਸਿੱਖ ਨੌਜਵਾਨ ਨੂੰ ਸੀਆਈਐਸਐਫ ਦੇ ਮੁਲਾਜ਼ਮ ਵੱਲੋਂ ਕਿਰਪਾਨ ਪਾਉਣ ਤੋਂ ਰੋਕਿਆ ਗਿਆ, ਜਦੋਂ ਕਿ ਦਿੱਲੀ ਮੈਟਰੋ ਦੀ ਵੈਬਸਾਈਟ ਤੇ ਬਕਾਇਦਾ ਇਹ ਲਿਖਿਆ ਗਿਆ, ਕੋਈ ਵੀ ਸਿੱਖ ਤੇਈ ਸੈਂਟੀਮੀਟਰ ਤੱਕ ਕਿਰਪਾਨ ਹੱਥ ਵਿੱਚ ਫੜ ਸਕਦਾ, ਭਾਵੇਂ ਉੱਪਰ ਦੀ ਪਾ ਸਕਦਾ ਤੇ ਥੱਲੇ ਦੀ ਪਾ ਸਕਦਾ, ਉਹਨੂੰ ਕੋਈ ਵੀ ਰੋਕ ਨਹੀਂ ਸਕਦਾਗਾ। ਇਹ ਆਪਾਂ ਨੂੰ ਅਧਿਕਾਰ ਮਿਲਿਆ ਹੋਇਆ। ਤੇ ਕੁਝ ਸਮਾਂ ਪਹਿਲਾਂ, ਕੁਝ ਸਾਲ ਪਹਿਲਾਂ ਸੁਪਰੀਮ ਕੋਰਟ ਦੇ ਜੱਜ ਨੇ ਕਿਹਾ ਸੀਗਾ ਕਿ ਹੁਣ ਸਿੱਖਾਂ ਨੂੰ ਹੈਲਮਟ ਪਾਉਣਾ ਜ਼ਰੂਰੀ ਹੋਊਗਾ, ਵੀ ਜ਼ਰੂਰੀ ਆ ਕਿ ਸਿੱਖ ਪੱਗ ਹੀ ਬੰਨਣ, ਸਿਰ ਸਿਰ ਢੱਕਣਾ ਹੁੰਦਾ ਸਿਰ ਢੱਕ ਲੈਣ। ਇਸ ਬਿਆਨ ਦਾ ਬਹੁਤ ਵਿਰੋਧ ਹੋਇਆ ਸੀਗਾ ਤੇ ਉਦੋਂ ਗੱਲ ਚੁੱਪ ਹੋ ਗਈ ਸੀਗੀ। ਤੇ ਕਦੇ ਫਲਾਈਟ ਤੇ ਰੋਕ ਦਿੱਤਾ ਜਾਂਦਾ। ਇਹ ਪਹਿਲੀ ਘਟਨਾ ਨਹੀਂ ਹੈਗੀ ਜਦੋਂ ਕਿ ਮੈਟਰੋ ਤੋਂ ਰੋਕਿਆ ਗਿਆ। ਤੇ ਐਸਜੀਪੀਸੀ ਨੇ ਵੀ ਇਹਦਾ ਕਾਫੀ ਵਿਰੋਧ ਕੀਤਾ ਤੇ ਕਿਹਾ ਕਿ ਸਾਡੇ ਨਾਲ ਧੱਕਾ ਹੋ ਰਿਹਾ। ਕੁਝ ਸਮਾਂ ਪਹਿਲਾਂ ਹਰਮੰਦਰ ਸਾਹਿਬ ਦਰਬਾਰ ਸਾਹਿਬ ਦੇ ਕੋਲ ਨਾਲੀ ਬਣ ਰਹੀ ਸੀ ਤੇ ਉਸ ਇੱਟਾਂ ਤੇ ਲਿਖਿਆ ਗਿਆ ਸੀਗਾ ਜੈ ਸ਼੍ਰੀ ਰਾਮ, ਕਿ ਅਸੀਂ ਸੌ ਸਾਲ ਪੰਜਾਹ ਸਾਲ ਬਾਅਦ ਪੱਟਾਂਗੇ ਤੇ ਕਵਾਂਗੇ ਤਾਂ ਮੰਦਰ ਸੀਗਾ। ਕਦੇ ਕਿਤਾਬਾਂ ਛਾਪੀਆਂ ਜਾਂਦੀਆਂ, ਕਦੇ ਇੱਕ ਓੰਕਾਰ ਨੂੰ ਓਮਕਾਰ ਬਣਾ ਦਿੱਤਾ ਜਾਂਦਾ, ਪੇਂਟਿੰਗਾਂ ਬਣਾ ਦਿੱਤੀਆਂ ਜਾਂਦੀਆਂ। ਤੇ ਕਿਤਾਬਾਂ ਤਾਂ ਬਹੁਤ ਵਾਰੀ ਆਪਾਂ ਵੇਖੀਆਂ ਕਿ ਗੁਰੂ ਸਾਹਿਬ ਵਾਸਤੇ ਬਹੁਤ ਗਲਤ ਸ਼ਬਦ ਲਿਖੇ ਜਾਂਦੇ ਆ, ਡਾਕੂ ਤੱਕ ਲਿਖ ਦਿੱਤਾ ਜਾਂਦਾ। ਹੋਰ ਮੈਂ ਬੋਲ ਨਹੀਂ ਸਕਦਾਗਾ ਕਿ ਗੁਰੂ ਸਾਹਿਬ ਨੂੰ ਕਿੰਨੇ ਗਲਤ ਸ਼ਬਦ ਲਿਖੇ ਹੋਏ ਆ। ਕਦੇ ਕੋਈ ਨਾਸਤਿਕ ਬੰਦਾ ਉੱਠਦਾ ਤੇ ਕਹਿੰਦਾ ਕਿ ਤੁਸੀਂ ਸਬੂਤ ਦਿਓ ਇਸ ਗੱਲ ਦਾ ਕਿ ਗਵਾਲੀਅਰ ਦਾ ਕਿਲ੍ਹਾ ਜਿਹੜਾ ਉੱਥੋਂ ਬਵੰਜਾ ਰਾਜੇ ਛਡਵਾਏ ਸੀਗੇ, ਵੀ ਉੱਥੋਂ ਤੁਸੀਂ ਛਡਵਾਏ ਸੀਗੇ ਰਾਜੇ, ਤੇ ਸਬੂਤ ਤਾਂ ਤੁਹਾਡੇ ਦਾਦੇ ਪੜਦਾਦੇ ਦੇ ਵੀ ਨਹੀਂ ਹੈਗੇਗੇ। ਉੱਥੇ ਥਮਲੇ ਹੈਗੇ ਆ, ਸੰਗਲ ਹੈਗੇ ਆ, ਪੁਸ਼ਾਕ ਹੈਗੀ ਆ, ਤੇ ਤੁਹਾਡੇ ਕੋਲ ਤਾਂ ਕੁਝ ਵੀ ਨਹੀਂ ਹੈਗਾ। ਕਦੇ ਕੋਈ ਹਿਮਾਚਲ ਦੇ ਵਿੱਚ ਟ੍ਰੈਫਿਕ ਮੁਲਾਜ਼ਮ ਰੋਕ ਲੈਂਦਾ ਵੀ ਤੁਸੀਂ ਹੈਲਮਟ ਨਹੀਂ ਪਾਇਆਗਾ, ਤੁਹਾਡਾ ਚਲਾਨ ਹੋਊਗਾ। ਕਦੇ ਕੋਈ ਜੱਜ, ਵਕੀਲ। ਤੇ ਕੁਝ ਸਮਾਂ ਪਹਿਲਾਂ ਦਿੱਲੀ ਦੀ ਮੈਟਰੋ ਦੇ ਵਿੱਚ ਇੱਕ ਸਿੱਖ ਨੌਜਵਾਨ ਸਫ਼ਰ ਕਰ ਰਿਹਾ ਸੀਗਾ, ਉਹਦੀ ਫੋਟੋ ਖਿੱਚ ਕੇ ਟਵਿੱਟਰ ਤੇ ਪਾਤੀ ਸੀ ਕਿਸੇ ਨਫ਼ਰਤੀ ਚਿੰਟੂ ਨੇ, ਕਿਰਪਾਨ ਪਾਈ ਸੀ ਵੀ ਇਹ ਬਲੇਡ ਨਹੀਂ ਹੈਗਾ, ਇਸ ਤੋਂ ਖਤਰਾ ਨਹੀਂ ਹੈਗਾ, ਜੇ ਕਿਸੇ ਤੇ ਵਾਰ ਕਰਦੇ ਫਿਰ ਅਸੀਂ ਕੀ ਕਰਾਂਗੇ। ਇਹ ਕੁਝ ਸਮੇਂ ਬਾਅਦ ਹੀ ਵਾਰੀ-ਵਾਰੀ ਚੈੱਕ ਕੀਤਾ ਜਾਂਦਾ ਵੀ ਇਹ ਕਿੰਨਾ ਕੁ ਤੜਫਦੇ ਆ, ਟੀਕਾ ਲਾ ਕੇ ਵੇਖਿਆ ਜਾਂਦਾ। ਤੇ ਹੁਣ ਕੁਝ ਦਿਨ ਪਹਿਲਾਂ ਰਾਸ਼ਿਆਂ ਨੂੰ ਵੀ ਹਿਮਾਚਲ ਦੇ ਵਿੱਚ ਰੋਕਿਆ ਗਿਆ ਵੀ ਤੁਸੀਂ ਇੱਥੇ ਸਵਾਟਰ ਕੋਟੀਆਂ ਵੇਚ ਨਹੀਂ ਸਕਦੇਗੇ, ਜੈ ਸ਼੍ਰੀ ਰਾਮ ਬੋਲੋ। ਤੇ ਇਹਦਾ ਵੀ ਬਹੁਤ ਵਿਰੋਧ ਹੋਇਆ। ਬਾਅਦ ਵਿੱਚ ਵਿਰੋਧ ਕਰੀ ਜਾਓ ਜਾਂ ਨਾ ਕਰੀ ਜਾਓ, ਇਹ ਸ਼ੱਕ ਖੜਾ ਕਰਨ ਵਾਲੀ ਗੱਲ ਆ। ਜਿਵੇਂ ਕਿ ਮੈਂ ਦਾੜੀ ਰੱਖੀ ਆ, ਦਾੜਾ ਰੱਖਿਆ, ਪੱਗ ਬੰਨ੍ਹਦਾ, ਮੈਂ ਦਿੱਲੀ ਮੈਟਰੋ ਤੇ ਜਾਊਂਗਾ, ਮੈਨੂੰ ਜ਼ਰੂਰ ਸ਼ੱਕ ਹੋਊਗਾ, ਯਾਰ ਮੈਨੂੰ ਰੋਕਣਗੇ, ਕੋਈ ਬਹਿਸ ਹੋ ਜਾਊਗੀ, ਬਦਸਲੂਕੀ ਹੋਊਗੀ, ਮੇਰੀ ਫੈਮਿਲੀ ਨਾਲ ਆ, ਯਾਰ ਬੇਇੱਜ਼ਤੀ ਕਰਨਗੇ।
ਇਹ ਸ਼ੱਕ ਖੜਾ ਹੋ ਜਾਂਦਾ ਮਨ ਦੇ ਵਿੱਚ ਤੇ ਕਰ ਉਹ ਇਹੀ ਰਹੇ ਆ। ਜਦੋਂ ਕਿ ਹੁਣ ਸਾਰਿਆਂ ਨੂੰ ਇਕੱਠਾ ਹੋ ਕੇ sikha ਨੂੰ ਨਾ ਇਸ ਚੀਜ਼ ਤੇ ਜ਼ਰੂਰ ਕਹਿਣਾ ਚਾਹੀਦਾ ਵੀ ਉਸ ਬੰਦੇ ਨੂੰ ਦੱਸਣਾ ਚਾਹੀਦਾ ਵੀ ਤੁਹਾਨੂੰ ਕਿੱਥੋਂ ਆਰਡਰ ਹੋਏ ਸੀਗੇ। ਕੋਈ ਵੀ ਮੁਲਾਜ਼ਮ ਐਵੇਂ ਰੋਕ ਨਹੀਂ ਸਕਦਾਗਾ ਵੀ ਇਹ ਬਕਾਇਦਾ ਉਹਨਾਂ ਨੂੰ ਲਿਖਤੀ ਵਿੱਚ ਹੈਗਾ ਵੀ ਤੁਸੀਂ sikha ਨੂੰ ਰੋਕ ਨਹੀਂ ਸਕਦੇ ਕਿਰਪਾਨ ਪਾਉਣ ਤੋਂ। ਉਹਨੂੰ ਕਿਸੇ ਨੇ ਕਿਸੇ ਨੇ ਆਰਡਰ ਜ਼ਰੂਰ ਦਿੱਤੇ ਹੋਣਗੇ। ਉਸ ਬੰਦੇ ਨੂੰ ਸਸਪੈਂਡ ਕਰਨਾ ਚਾਹੀਦਾ ਤੇ ਕਾਰਵਾਈ ਵੱਡੀ ਕਰਨੀ ਚਾਹੀਦੀ ਆ। ਤੇ ਵੀ ਤੁਸੀਂ ਜੇ ਸਾਨੂੰ ਆਪਦਾ ਸਮਝਦੇ ਆ ਤੇ ਆਪਦਿਆਂ ਵਰਗਾ ਵਿਹਾਰ ਵੀ ਕਰੋ, ਜਦੋਂ ਕਿ ਤੁਸੀਂ ਕੁਝ ਸਮੇਂ ਬਾਅਦ ਇਹ ਸਾਬਤ ਕਰ ਦਿੰਦੇ ਆ ਵੀ ਤੁਸੀਂ ਆਪਦੇ ਨਹੀਂ, ਤੁਸੀਂ ਤਾਂ ਬੇਗਾਨੇ ਆ। ਬਹੁਤ ਦੁੱਖ ਹੋਇਆ ਬਾਈ ਇਹ ਖਬਰ ਪੜ੍ਹ ਕੇ, ਸੁਣ ਕੇ, ਵੀਡੀਓ ਵੇਖ ਕੇ। ਸਤਿ ਸ਼੍ਰੀ ਅਕਾਲ ਜੀ। ਤੁਸੀਂ ਆਪਦੇ ਕਮੈਂਟ ਦੱਸ ਸਕਦੇ ਆ, ਕੀ ਕਹਿ ਸਕਦੇ ਆ, ਆਪਦੇ ਵਿਚਾਰ ਦੇ ਸਕਦੇ ਆ, ਸਾਨੂੰ ਕੀ ਕਰਨਾ ਚਾਹੀਦਾ। ਸਤਿ ਸ਼੍ਰੀ ਅਕਾਲ। ਪੰਜਾਬ ਸਿੰਘ ਚੈਨਲ ਨੂੰ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ, ਜਿਉਂਦੇ ਵਸਦੇ ਰਹੋ।